ਜਿਹੜਾ ਪੈਦਾ ਹੋਇਆ। ਅੱਜ ਪ੍ਰਭੂ ਯਿਸੂ ਮਸੀਹ ਹਰ ਇੱਕ ਦੇ ਮਨ ਵਿੱਚ ਇਹੋ ਹੀ ਆ ਕਿ ਅੱਜ ਸਾਡੇ ਲਈ ਮੁਕਤੀ ਦਾਤਾ ਜਿਹੜਾ ਉਹ ਪੈਦਾ ਹੋਇਆ। ਪ੍ਰਭੂ ਯਿਸੂ ਮਸੀਹ ਅੱਜ ਤੋਂ ਹਰ ਇੱਕ ਦੇ ਦਿਲ ਦੇ ਵਿੱਚ ਇਹੋ ਜਿਹਾ ਮਨ, ਇਹੋ
ਯਹੋਵਾ ਮੈਂ ਪੁਕਾਰਦਾ ਹਾਂ, ਓ ਮੇਰੇ ਵੱਲ ਤੂੰ ਛੇਤੀ ਆ। ਬਤਾਈਆਂ ਬੜੀਆਂ ਗੁੰਨ ਕੇ ਹਾਰ ਲੈ ਆਈਆਂ, ਫਰਿਸ਼ਤਿਆਂ ਕੀਤੀ ਜੈ।
ਬੱਲੇ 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 ਯਿਸੂ ਦੀ ਬੱਲੇ ਬੱਲੇ। ਉਹ ਲੱਖ ਲੱਖ ਤਾਣੀ ਤੂੰ।
ਇਸ਼ਾਰਾ ਕਰ ਦਿਓ। ਸਭ ਨੂੰ ਜੈ ਮਸੀਹ ਦੀ। ਖੁਦਾ ਤੁਹਾਨੂੰ ਸਭ ਨੂੰ ਬਰਕਤ ਦੇਵੇ। ਇਹ ਜੋ ਕ੍ਰਿਸਮਸ ਦਾ ਇਹ ਤਿਉਹਾਰ ਮਨਾਇਆ ਜਾ ਰਿਹਾ ਵਾ, ਜੋ ਕਿ ਸ਼ੁਰੂ ਦੇ ਵਿੱਚ ਹੀ ਆਦਮ ਦੇ ਪਾਪ ਕਰਨ ਦੇ ਕਾਰਨ ਇਨਸਾਨ ਜਿਹੜਾ ਸੀ ਪਾਪੀ ਠਹਿਰਿਆ। ਇੱਕ ਦੇ ਕਾਰਨ ਪਾਪ ਆਇਆ ਤੇ ਦੂਸਰੇ ਇਨਸਾਨ ਦੇ ਕਾਰਨ ਜ਼ਿੰਦਗੀ ਆਈ। ਉਹ ਜ਼ਿੰਦਗੀ ਕਿੱਦਾਂ ਆਈ ਆ, ਇੱਥੇ ਲਿਖਿਆ ਗਿਆ ਮੱਤੀ ਦੀ ਅੰਜੀਲ ਉਹਦਾ ਇੱਕ ਭਾਗ ਉਹਦੀ ਇੱਕੀ ਐਚ ਲਿਖਿਆ, ਸਵਰਗਦੂਤ ਨੇ ਯੂਸਫ ਸੇ ਬਾਲਕ ਕਾ ਨਾਮ स्वर्गदूत ने मरियम और यूसुफ को नाम रखने के लिए कहा कि ये यहोशू नाम का यूनानी रूपांतर है, जिसका अर्थ है परमेश्वर बचाता। यीशु उद्धार करता है, क्योंकि वह अपने लोगों को उनके पापों से बचाता है, तो वह उन्हें पाप के दंड अर्थात अनंत मृत्यु से बचाता है। ਤਾਂ ਇਸ ਤਰ੍ਹਾਂ ਇਹ ਫਰਿਸ਼ਤਾ ਜਿਹੜਾ ਪੈਗਾਮ ਲੈ ਕੇ ਆਇਆ ਮਰੀਅਮ ਦੇ ਕੋਲ, ਉਹਨੇ ਕਿਹਾ, "ਏ ਮਰੀਅਮ, ਤੈਨੂੰ ਸਲਾਮ।" ਸਲਾਮ ਦਾ ਮਤਲਬ ਆ ਕਿ ਤੇਰੀ ਸਲਾਮਤੀ ਹੋਵੇ। ਪਰਮੇਸ਼ਰ ਨੂੰ ਤੂੰ ਚੰਗੀ ਲੱਗੀ, ਪਰਮੇਸ਼ਰ ਨੂੰ ਤੂੰ ਭਾਈ ਆ। ਤਾਂ ਜਿਹੜਾ ਇਨਸਾਨ ਪਰਮੇਸ਼ਰ ਤੋਂ ਟੁੱਟ ਗਿਆ ਸੀਗਾ ਪਾਪ ਦੇ ਕਾਰਨ, ਉਸ ਇਨਸਾਨ ਨੂੰ ਦੁਬਾਰਾ ਰੱਬ ਨਾਲ ਜੋੜਨ ਦੇ ਵਾਸਤੇ ਇਹ ਪ੍ਰਬੰਧ ਹੋਇਆ ਵਾ, ਤੇਰੇ ਵਸੀਲੇ ਹੋਣਾ। ਔਰ ਰੱਬ ਦੀ ਤੇਰੇ ਤੇ ਕਿਰਪਾ ਹੋਈ ਆ, ਪਵਿੱਤਰ ਆਤਮਾ ਦਾ ਮਸਹ ਤੇਰੇ ਤੇ ਆ। ਤੂੰ ਇੱਕ ਬੇਟੇ ਨੂੰ ਜਨਮ ਦੇਣਾ, ਉਹਦਾ ਨਾਮ ਜਿਹੜਾ ਵਾ ਯਿਸੂ ਰੱਖਣਾ। ਯਿਸੂ ਦੇ ਨਾਂ ਦਾ ਅਰਥ ਇਹ ਆ ਕਿ ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਛੁਡਾਵੇਗਾ, ਬਚਾਵੇਗਾ। ਜਿਸ ਤਰ੍ਹਾਂ ਉਹਨੇ ਮੈਨੂੰ ਵੀ ਬਚਾਇਆ ਔਰ ਬਹੁਤ ਲੋਕਾਂ ਨੂੰ ਉਹ ਬਚਾ ਰਿਹਾ, ਕਿਉਂਕਿ ਉਹ ਬਚਾਉਣ ਵਾਸਤੇ ਆਇਆ। ਉਹ ਗੁਨਾਹਗਾਰਾਂ ਗੁਨਾਹਗਾਰਾਂ ਨੂੰ ਮਾਰਨ ਨਹੀਂ ਆਇਆ, ਬਲਕਿ ਬਚਾਉਣ ਆਇਆ। ਤਾਂ ਇਸ ਕਰਕੇ ਜਿਹੜਾ ਉਹਦੇ ਤੇ ਹੁਣ ਵਿਸ਼ਵਾਸ ਕਰੇਗਾ, ਉਹ ਬਚਾਇਆ ਜਾਵੇਗਾ। ਜੇ ਤਾਂ ਜਿਹੜਾ ਉੱਤੇ ਵਿਸ਼ਵਾਸ ਨਾ ਕਰੇਗਾ, ਉਹ ਨਾਸ਼ ਕੀਤਾ ਜਾਵੇਗਾ। ਤਾਂ ਰੱਬ ਵੀ ਚਾਹੁੰਦਾ ਕਿ ਅਸੀਂ ਨਾਸ਼ ਨਾ ਹੋਈਏ, ਤਾਂ ਸੰਤ ਲੋਕ ਵੀ ਚਾਹੁੰਦੇ ਅਸੀਂ ਨਾਸ਼ ਨਾ ਹੋਈਏ। ਤਾਂ ਖੁਦਾ ਤੁਹਾਨੂੰ ਸਭ ਨੂੰ ਬਰਕਤ ਦੇਵੇ। ਉਹਦਾ ਨਾਮ ਛੁਟਕਾਰਾ ਵਾ, ਉਹਦਾ ਨਾਮ ਨਜਾਤ ਆ, ਉਹਦਾ ਨਾਮ ਮੁਕਤੀ ਦਾਤਾ ਵਾ। ਜਿਹੜੇ ਉਹਨੂੰ ਕਬੂਲ ਕਰਦੇ ਆ, ਉਹਨਾਂ ਨੂੰ ਉਹ ਪਾਪ ਤੋਂ ਛੁਡਾਉਣ ਦੀ ਤਾਕਤ ਰੱਖਦਾ। ਅੱਜ ਤੁਸੀਂ ਵੀ ਉਹਨੂੰ ਉੱਤੇ ਵਿਸ਼ਵਾਸ ਕਰੋ, ਉਹ ਤੁਹਾਨੂੰ ਤੇ ਤੁਹਾਡੇ ਘਰਾਣਿਆਂ ਨੂੰ ਗੁਨਾਹ ਤੋਂ ਛੁਟਕਾਰਾ ਦੇਵੇਗਾ। ਔਰ ਉਹ ਚਾਹੁੰਦਾ ਸਭ ਲੋਕ ਬਚਾਏ ਜਾਣ। ਸਭ ਨੂੰ ਜੈ ਮਸੀਹ ਦੀ। ਖੁਦਾ ਤੁਹਾਨੂੰ ਬਰਕਤ ਦੇਵੇ। ਆਮੀਨ।
ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਜੋ ਅੱਜ ਪਿੰਡ ਮਨਸੂਰਪੁਰ ਨੌਜਵਾਨ ਸਭਾ ਗਿਰਜਾ ਘਰ ਮਨਸੂਰਪੁਰ ਵੱਲੋਂ ਇੱਕ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਸ਼ੋਭਾ ਯਾਤਰਾ ਸਜਾਈ ਜਾ ਰਹੀ ਹੈ, ਜੋ ਅੱਜ ਆਪਣੇ ਨਗਰ ਦੇ ਵਿੱਚ ਦੀ ਹੋ ਕੇ ਫੇਰ ਦੁਬਾਰਾ ਗਿਰਜਾ ਘਰ ਪਹੁੰਚੇਗੀ। ਜੋ ਅੱਜ ਇਹ ਬਹੁਤ ਹੀ ਉਤਸ਼ਾਹ ਹੈ ਈਸਾਈ ਭਾਈਚਾਰੇ ਵਿੱਚ, ਜੋ ਅੱਜ ਇਹ ਬੜੀ ਖੁਸ਼ੀ ਦੇ ਨਾਲ ਤੇ ਬੜੀ ਇਤਮੀਨਾਨ ਤੇ ਤਸੱਲੀ ਦੇ ਨਾਲ, ਕਿਉਂ ਪਰਮੇਸ਼ਰ ਦੇ ਵਚਨ 'ਚ ਲਿਖਿਆ ਹੈ, ਤੁਹਾਡਾ ਚਾਨਣ ਮਨੁੱਖਾਂ ਦੇ ਸਾਹਮਣੇ ਚਮਕੇ ਤਾਂ ਕਿ ਤੁਹਾਡੇ ਸ਼ੁਭ ਕਰਮ ਵੇਖ ਕੇ ਉਹ ਤੁਹਾਡੇ ਪਿਤਾ ਦੀ ਵਡਿਆਈ ਕਰਨ। ਅੱਜ ਪ੍ਰਭੂ ਯਿਸੂ ਨੇ ਸਾਡੇ ਤੇ ਕਿਰਪਾ ਕੀਤੀ, ਅਸੀਂ ਨਗਰ ਕੀਰਤਨ ਨੂੰ ਲੈ ਕੇ ਜਾ ਰਹੇ ਹਾਂ। ਜੋ ਅੱਜ ਇਹ ਨਗਰ ਕੀਰਤਨ ਹੋਵੇਗਾ, ਉਸ ਤੋਂ ਬਾਅਦ ਚਾਹ ਪਕੌੜਿਆਂ ਦਾ ਲੰਗਰ ਜਿਹੜਾ ਉਹ ਸੰਗਤ ਵਾਸਤੇ ਹੈ, ਤੇ ਕੱਲ੍ਹ ਗਿਆਰਾਂ ਵਜੇ ਇਬਾਦਤ ਸ਼ੁਰੂ ਹੋਵੇਗੀ। ਉਸ ਤੋਂ ਬਾਅਦ ਪ੍ਰਭੂ ਯਿਸੂ ਮਸੀਹ ਦਾ ਅਟੁੱਟ ਲੰਗਰ ਵਰਤਾਇਆ ਜਾਏਗਾ। ਤੋ ਇਸ ਬਦਲੇ ਸਮੂਹ ਸੰਗਤਾਂ ਨੂੰ ਅੱਜ ਦੇ ਇਸ ਨਗਰ ਕੀਰਤਨ ਦੀ ਵਧਾਈ ਦਿੰਦੇ ਹਾਂ। ਮੈਂ ਚਰਚ ਦਾ ਕਮੇਟੀ ਦਾ ਪ੍ਰਧਾਨ ਹੁੰਦਾ ਹੋਇਆ ਸਭਨਾਂ ਦਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਆਮੀਨ। Hallelujah, hallelujah.